ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਸਿਉੜਾ ਜਿਲਾ ਲੁਧਿਆਣਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣਾ ਹਨੀ ਭਰਾ ਤਾਰ ਤੂਰ ਦੇਣ ਲੱਗ ਰਿਹਾ। ਤੁਹਾਨੂੰ ਦਿਖਾਉਣੇ ਜੀ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ। ਸੋ ਆ ਰਿਹਾ ਜੀ ਉਹ ਬੋਰ। ਤੇ ਅੰਕਲ ਜੀ, ਤੁਹਾਡਾ ਬੋਰ ਆ ਨਾ ਜੀ? ਹਾਂਜੀ। ਤੇ ਇਹਨਾਂ ਦਾ ਬੋਰ ਆ ਤੇ ਇਹ ਬੋਰ 'ਚ ਪ੍ਰੋਬਲਮ ਇਹ ਆ ਵੀ ਇਹ ਬੋਰ ਦੇ ਅੰਦਰ ਮੋਟਰ ਨਹੀਂ ਲੰਘਦੀ ਅੱਸੀ ਫੁੱਟ ਤੋਂ, ਇਹਨਾਂ ਦੱਸਣ ਦੇ ਮੁਤਾਬਕ। ਤੇ ਹੁਣ ਆਪਾਂ ਕੈਮਰਾ ਪਾ ਕੇ ਬੋਰ ਨੂੰ ਚੈੱਕ ਕਰਾਂਗੇ, ਦੇਖਦੇ ਇਹਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ।
ਉਹ ਚੌਵੀ ਪੱਚੀ ਕਰਤਾ ਲੀਟਰ ਦਾ ਦਾ ਪਾ ਦਾ ਪਾਣੀ ਇੰਨਾ ਪਾਣੀ ਮੋਨੋ ਬਲਾਕ ਮੋਟਰਾਂ ਦੀ ਜ਼ਿਆਦਾ ਕੋਈ ਵਾਸਤਾ ਨਹੀਂ ਸੀ। ਹਾਂ।
ਲਓ ਜੀ, ਕੈਮਰਾ ਫਾਈਨਲੀ ਆਪਣਾ ਰੈਡੀ ਹੋ ਚੁੱਕਿਆ ਹੈਗਾ। ਲਓ ਜੀ, ਆ ਚੱਲਿਆ ਆਪਣਾ ਕੈਮਰਾ। ਅਸੀਂ ਐਲ ਸੀ ਡੀ ਤੇ ਵਿਊ ਚੈੱਕ ਕਰਵਾਉਣੇ ਆ।
ਮੋਟਰ ਕਿੰਨੇ ਤੇ ਪਾਈ ਤੀ ਬਾਈ ਇਹ?
ਕਿਹੜੀ ਵੀਰੇ? ਇਹ ਤਾਂ ਪਹਿਲਾਂ ਨੱਬੇ ਤੇ, ਇਹ ਪਹਿਲਾਂ ਅੱਸੀ ਤੇ ਚੱਲਦੀ ਸੀਗੀ, ਮੁੜ ਕੇ ਜਦ ਡੇਰੋ ਹੀ ਪਾਉਣ ਲੱਗੇ ਫਿਰ ਤਾਂ ਗਈ ਹੀ ਨਹੀਂ ਥੱਲੇ।
ਇਹ ਵਾਲੀ। ਨਾ ਨਾ, ਅੱਸੀ ਪਹਿਲਾਂ ਅੱਸੀ ਤੇ ਚੱਲਦੀ ਤੀ।
ਹਾਂ, ਫਿਰ ਮੁੜ ਕੇ ਤੋਂ ਬਾਅਦ ਗਈ ਨਹੀਂ ਥੱਲੇ।
ਅੱਸੀ ਤੇ ਚੱਲਦੀ ਤੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਐਚ ਪੀ ਦੀ ਮੋਟਰ ਇਹ? ਪੰਦਰਾਂ ਦੀ?
ਇਹ ਪੰਦਰਾਂ ਦੀ ਵੀਰੇ।
ਕਿੰਨਾ ਹੋ ਗਿਆ? ਮੜਾ ਤਾਂ ਚੱਕ ਸਾਡਾ, ਹੋਰ ਤਾਂ ਚੱਕ ਸਾਡਾ। ਬਸ ਠੀਕ ਹੈ, ਹੌਲੀ ਚੱਲੀ, ਹੌਲੀ ਹੌਲੀ ਹੌਲੀ, ਰੋਕ ਲੈ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਰੋਕ ਉਰੇ। ਕਿੰਨਾ ਹੋ ਗਿਆ ਉਰੇ? ਬੋਰ 'ਚ ਪਿਆ ਹੋਇਆ ਹੈ।
ਹੂੰ।
ਹੈਂ, ਬੋਰ 'ਚ ਪਿਆ ਹੋਇਆ ਹੈਗਾ ਇਹ। ਉੱਪਰ ਕਰੀ ਮਾੜਾ ਜਿਹਾ। ਆਹ ਦਿਖਾਤੀ ਗਈ। ਇਹ ਦੁਕਾਨ ਮੋਟਰ ਨਹੀਂ ਜਾਂਦੀ ਹੈਗੀ ਤੁਹਾਡੀ।
ਹਾਂ,
ਕਿੰਨਾ ਹੋ ਗਿਆ ਉਰੇ?
ਬਸ ਇੱਥੇ ਕੇ ਖੜਦੀ ਜਾ ਕੇ ਛਿਆਸੀ ਵੀਰੇ।
ਛਿਆਸੀ ਦਾ ਬੋਰ ਚ ਪਿਆ ਹੋਇਆ ਹੈਗਾ ਇਹ। ਤੇ ਚੱਲ ਅੱਗੇ ਚੱਲ ਬਾਈ, ਚੱਲ।
ਥੱਲੇ ਕਿੰਨਾ?
ਉਰੇ ਕਿੰਨਾ ਹੈਗਾ? ਚੱਲ।
ਦੇਖ।
ਹਾਂਜੀ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ। ਇੱਕ ਸੌ ਚੁਤਾਲੀ। ਚੱਲ, ਇੱਕ ਸੌ ਚੁਤਾਲੀ ਤੋਂ ਫੈਂਟਰ ਪਿਆ ਹੋਈ ਇਹ।
ਇੱਕ ਸੌ ਚੁਤਾਲੀ ਤੋਂ ਫਿਰ ਅਠਾਰਾਂ।
ਹਾਂ, ਫੈਂਟਰ ਹੀ ਹੈ ਗੱਲਾਂ ਇਹ।
ਹਾਂ, ਨਾ ਥੱਲੇ ਕੈਪਟੀ ਵੀ ਆ।
ਠੀਕ ਹੈ।
ਇਹ ਫਿਰ ਵਿਚਾਲੇ ਫੇਰ ਪਾਂਡੂ ਆਇਆ ਹੁਣ, ਦੋ ਜਗ੍ਹਾ ਟੁੱਟਣਾ ਪਿਆ ਹੋਇਆ।
ਦੇਖ ਲੈ, ਇੱਕ ਹੋਰ ਫੈਂਟਰ ਪੂਰਾ ਆ ਗਿਆ। ਕਿੰਨਾ ਹੋ ਗਿਆ? ਦਸ ਫੁੱਟ ਦੀ ਉਹ ਤੀ। ਚੱਲ ਗਾਂ ਚੱਲ। ਆਹੀ ਫੈਂਟਰ ਹੈ।
ਚਲੋ ਉਦੋਂ ਬਾਅਦ ਫੈਂਟਰ ਹੀ ਆ। ਮੈਨੂੰ ਲੱਗਦਾ ਦੋ ਸੌ ਨਾ ਹੋਵੇ।
ਨਾ ਨਾ ਵੀਰ, ਵੱਧ ਅਸੀਂ ਪਵਾਇਆ ਸੀ ਤੇ ਉਹ ਫਿਰ ਕਹਿੰਦੇ ਵੀ ਰੇਤਾ ਉੱਠੂਗਾ, ਮੁੰਡਾ ਕਹਿੰਦਾ ਸੀ।
ਤੁਸੀਂ ਲਏ ਤੀਗੇ ਆਪੋ ਆਏ ਤੀ ਲਵੇ ਖੜ ਕੇ
ਹੈਂ? ਹਾਂਜੀ ਹਾਂਜੀ ਹਾਂਜੀ।
ਕੀ
ਬੰਦ ਕਰਿਆ ਹੋਇਆ ਤੀ ਬੋਰ ਤੇ ਟਕਿਆ ਹੋਇਆ ਤੀ, ਡੱਬੀ ਲਾਈ ਤੀ, ਡੱਬੀ ਲਾਈ ਤੀ ਤੇ
ਟਕਿਆ ਹੈ? ਨਾ ਨਾ, ਖੁੱਲਾ ਥੱਲੋਂ ਕੰਪਰੈਸਰ ਚਲਾਇਆ ਸੀ ਇਹਦੇ ਵਿੱਚ ਮੂਹਰੇ।
ਖੁੱਲਾ ਥੱਲੇ ਉਹ ਦੂਏ ਲੋਟ ਦਾ ਲਵਾਇਆ ਜੀ ਇਹ।
ਨਾ ਨਾ ਬਈ, ਮੈਂ ਉੱਤੇ ਕਹਿ ਰਹਾ ਬੰਦ ਇਹ ਤਾਂ ਤੈਨੂੰ ਹੁਣ ਦੱਸ ਦੇਣਾ,
ਹਾਂ, ਉੱਤੇ ਬੰਦ ਸੀਗਾ ਵੀਰੇ, ਉੱਤੇ ਬਾਲਟੀ ਮ- ਮਿੱਟੀ।
ਤੈਨੂੰ ਹੁਣ ਦੱਸ ਦੇਣਾ ਕਿੰਨਾ ਲੱਗਿਆ ਬੋਰ ਸਾਰਾ, ਕੀ ਗੱਲਬਾਤ।
ਹਾਂ,
ਨਾ ਲਾ ਕਿੰਨਾ ਹੋ ਗਿਆ ਦੇਖੀ ਮੜਾ ਜਾ
ਦੇਖੋ ਜੀ,
ਹੈਂ।
ਇਹ ਤਾਂ ਬਸ ਪਾਂਡੂ ਆਉਣ ਵਾਲੇ ਹੀ ਆ।
ਆ ਗਿਆ ਜੀ ਬਸ।
ਆ ਗਿਆ ਜੀ, ਬਸ ਫਿਰ ਹੋ ਗਿਆ ਪਾਂਡੂ ਤਕਰੀਬਨ।
ਹੂੰ
ਬਸ ਲੱਗ ਗਿਆ ਬੋਰ, ਖਤਮ ਹੋ ਗਿਆ ਇੱਥੇ ਤੱਕ।
ਚੱਲ ਬਈ
ਚਲੋ ਜੀ ਕਹਾਂ
ਪੱਕਾ ਪਿਆ ਪੈ ਜਾ, ਦੂਸਰਾ ਆ ਗਿਆ ਥੱਲੇ ਚਾਰ ਤੇ ਉਸ ਦਾ ਹੀ।
ਹੂੰ
ਆਹ ਸਾਲ ਚ ਪਿਆ ਪਿਆ ਕਿੰਨਾ ਹੋ ਗਿਆ?
ਲੈ ਲਾ, ਐ ਸਾਲ ਪੈ ਜਾਂਦਾ।
ਦੋ ਕੁ ਫੁੱਟ ਦਾ ਪਿਆ ਪਿਆ ਹੋਇਆ। ਚੱਲ ਤਿੰਨ ਫੁੱਟ ਦਾ ਪਿਆ ਪਿਆ। ਹੌਲੀ ਚੱਲ ਜਮਾ ਹੌਲੀ।
ਹਾਂਜੀ।
ਆਹ ਸਾਲ ਚੱਲ ਪਈ।
ਹਾਂਜੀ,
ਹੂੰ।
ਹੌਲੀ ਚੱਲੋ ਜੀ ਕਹਿੰਦੇ।
ਦੱਸੋ ਜੀ।
ਫੋਨ ਕੱਟ, ਬਾਅਦ ਚ ਕਰ ਲਿਆ।
ਦੋ ਮਿੰਟ ਬਸ, ਦੋ ਮਿੰਟ, ਹੁਣੀ ਫੋਨ ਕਰਦਾ। ਦੋ ਮਿੰਟ ਬਸ, ਹੁਣੀ ਫੋਨ ਕਰਦਾ। ਨਹੀਂ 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 ਨਹੀਂ, ਮੈਂ ਗਿਆ ਹੋਇਆ।
ਸਾਲੇ ਤਾਂ ਵਧੀਆ ਨਾ ਪਿਆ ਨਾ ਵੀਰੇ।
ਦੇਖਦੇ ਹਾਂ ਗੱਲ
ਚੱਲ ਜੀ ਤਾਂ ਨਹੀਂ ਕੋਈ ਨੁਕਸ ਹੈਗਾ, ਪਾਣੀ ਬਹੁਤ ਦਿੰਦਾ ਸੀ।
ਉਹ ਨਾ ਦੇਖਦੇ ਹਾਂ, ਤੁਹਾਨੂੰ ਸਾਰਾ ਦੱਸਾਂਗੇ। ਜਿਵੇਂ ਤੁਸੀਂ ਕਹਿੰਦੇ ਹੋ, ਤੁਸੀਂ ਦੱਸਿਆ ਇਹ ਬੋਰ ਦੱਸਿਆ ਸੀ ਕਿ ਇੱਧਰਲਾ ਦੱਸਿਆ ਸੀ ਤੁਸੀਂ?
ਇਹ ਦੱਸਿਆ ਸੀਗਾ ਵੀ ਇੰਨਾ।
ਉਹ ਕਿੰਨਾ ਦੱਸਿਆ ਸੀਗਾ? ਉਹ ਤਾਂ ਨਹੀਂ ਦੱਸਿਆ?
ਉਹ ਨਹੀਂ ਸੀ ਦੱਸਿਆ।
ਠੀਕ ਹੈ ਜੀ, ਚਲੋ ਜੀ।
ਇਹਦੇ ਵਿੱਚ ਝਰਨਾ ਵੀ ਆ ਜੀ।
ਝਰਨਾ ਹੈਗਾ ਜੀ ਇਹ 'ਚ।
ਹਾਂ, ਮੈਂ ਕਿਹਾ ਤੀਹ ਫੁੱਟ ਸੀਗਾ, ਵੀਹ।
ਝਰਨਾ ਤਾਂ ਵੱਧ ਹੈ ਜੀ।
ਵੱਧ ਪਿਆ ਹੋਇਆ ਝਰਨਾ।
ਵੱਧ ਪਿਆ? ਮੈਂ ਕਹਿੰਦਾ ਸੀ ਤੀਹ ਚ ਆ।
ਖਾਸਾ ਪਿਆ। ਨਹੀਂ, ਖਾਸਾ ਪਿਆ, ਇਕੱਠਾ ਪਿਆ ਹੈ ਨਾਲੇ।
ਆ ਇੱਕ ਥਾਂ ਹੀ ਪਾਇਆ ਹੋਇਆ।
ਹੂੰ।
ਰੋਕੋ ਜੀ, ਰੋਕੋ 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 ਰੋਕੋ।
ਰੋਕਿਓ ਜੀ, ਮਾੜਾ ਜਿਹਾ ਉੱਪਰ ਕਰੋ ਜੀ।
ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ, ਹੌਲੀ ਹੌਲੀ ਥੱਲੇ ਕਰ। ਹੋਰ ਰੇਤਾ ਚੱਕੇ ਦੀ ਕਿ ਚੱਕੇ ਨਹੀਂ ਇਹਨੇ? ਬਸ।
ਕਿਹਨੇ ਰੇਤਾ ਬਹੁਤ ਕੱਢਿਆ ਵੀਰੇ ਨੇ।
ਰੇਤਾ ਬਥੇਰਾ ਵਧੀਆ ਕੱਢਿਆ ਸੀਗਾ ਜੀ ਇਹਨੇ।
ਕਿੰਨਾ ਹੋ ਗਿਆ?
ਦੋ ਸੌ ਤੇਈ ਫੁੱਟ ਹੈ ਬੋਰ ਇਹ, ਹੈ ਨਾ?
ਇਹਦਾ ਸੱਲ ਭਰਿਆ ਹੋਇਆ ਬੋ।
ਇਹਦਾ
ਹੂੰ।
ਵੀ ਕਿਵੇਂ ਵੀ?
ਸੱਲ ਪਾਂਡੂ।
ਲਓ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਪੂਰਾ ਬਾਹਰ ਕੱਢਾਂਗੇ ਤੇ ਮਿਸਤਰੀ ਤੋਂ ਡਿਟੇਲ ਲੈਣੇ ਵੀ ਕੀ ਹੋਇਆ ਹੋਇਆ ਬੋਰ ਨੂੰ। ਸਤਿ
ਸਤਿ ਸ੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਸਿਉੜੀ ਆ, ਮਲਕੀਤ ਸਿੰਘ ਆ ਬਾਈ ਸਿਉੜਾ ਤੇ ਇਹਨਾਂ ਦਾ ਪਿੰਡ ਹੈਗਾ, ਤੇ ਉਰੇ ਇਹਨਾਂ ਨੇ ਬਾਈਆਂ ਨੇ ਸਾਨੂੰ ਦੱਸਿਆ ਕਿ ਸਾਡਾ ਬੋਰ ਮੋਟਰ ਅੱਗੇ ਨਹੀਂ ਜਾ ਰਹੀ ਇਹਦੇ ਵਿੱਚ ਤੇ ਅੱਸੀ ਫੁੱਟ ਤੋਂ ਅੱਗੇ ਨਹੀਂ ਜਾ ਰਹੀ।
ਠੀਕ ਹੈ ਜੀ।
ਤੇ ਇੱਕ ਬੋਰ ਇਹਨਾਂ ਦਾ ਅਲੱਗ ਹੈਗਾ ਬਾਈਆਂ ਦਾ, ਉਹਨਾਂ ਦੀ ਉਹ ਬੋਰ 'ਚ ਵੀ ਦਿੱਕਤ ਹੈ, ਉਹ ਰੇਤਾ ਮਾਰ ਰਿਹਾ ਜ਼ਿਆਦੇ, ਤੇ ਇਸੇ ਕਾਰਨ ਬਾਈਆਂ ਨੇ ਸਾਨੂੰ ਸੰਪਰਕ ਕਰਿਆ।
ਹਾਂਜੀ।
ਮੰਨ ਲਓ ਕਈ ਦਿਨਾਂ ਤੋਂ, ਹਫ਼ਤੇ ਤੋਂ ਸਾਡੀ ਗੱਲ ਚੱਲ ਰਹੀ ਹੈ ਬਾਈਆਂ ਨਾਲ, ਤੇ ਬਾਈਆਂ ਨੇ ਇਹਨਾਂ ਮੋਟਰ ਕਢਵਾ ਕੇ ਸਾਨੂੰ ਬੁਲਾਇਆ ਤੇ ਦਿਖਾਇਆ ਵੀ ਆਹ ਬੋਰ ਹੈਗਾ।
ਹਾਂਜੀ।
ਅਸੀਂ ਅੱਜ ਇਹ ਕੈਮਰੇ ਨਾਲ ਬੋਰ ਚੈੱਕ ਕਰ ਲਿਆ। ਬੋਰ ਚੈੱਕ ਕਰਨ ਤੋਂ ਇਹਦੇ ਵਿੱਚ ਇਹ ਪਤਾ ਲੱਗਿਆ ਜਿਹੜਾ ਬੋਰ ਆ ਉਹ ਨਾ ਇਕੱਠਾ ਹੋ ਰਿਹਾ ਜੀ ਬੋਰ ਥੱਲੋਂ।
ਠੀਕ ਹੈ।
ਮੰਨ ਲਓ ਉੱਪਰੋਂ ਤਾਂ ਨੌਂ ਇੰਚੀ ਹੈ, ਵਿੱਚੋਂ ਤਕਰੀਬਨ ਇਹ ਛੇ ਕੁ ਇੰਚੀ ਰਹਿ ਗਿਆ, ਸਾਢੇ ਕੁ ਛੇ ਇੰਚੀ, ਤੇ ਉਸੇ ਕਾਰਨ ਮੋਟਰ ਅੱਗੇ ਜਾ ਨਹੀਂ ਰਹੀ।
ਠੀਕ ਹੈ ਜੀ।
ਤੇ ਬਾਕੀ ਸਾਰਾ ਬੋਰ ਚੈੱਕ ਕਰ ਲਿਆ ਸੀ। ਇਹ ਮੰਨ ਲਓ ਬੋਰ ਆਪਣਾ, ਇਹਦੇ 'ਚ ਫੈਂਟਰ ਵੀ ਪਿਆ ਹੋਏਗਾ, ਇੱਕ ਸੌ ਚੁਤਾਲੀ ਤੋਂ ਲੈ ਕੇ ਇੱਕ ਸੌ ਸਤਾਨਵੇਂ ਤੱਕ ਫੈਂਟਰ ਪਿਆ ਹੋਇਆ, ਅੱਗੇ ਕੈਵਿਟੀ ਹੈ ਤੇ ਇੱਕ ਸੌ ਤੇਈ ਫੁੱਟ ਤੱਕ ਸੱਲ ਹੈ ਇਹਦਾ, ਤੇ ਸੱਲ ਵੀ ਭਰਿਆ ਹੋਇਆ ਹੈਗਾ ਤਕਰੀਬਨ, ਤੇ ਉਹ ਵੀ ਵਿਹਲਾ ਕਰਨਾ ਪਊਗਾ।
ਹਾਂਜੀ। ਠੀਕ ਹੈ ਜੀ।
ਤੇ ਬਾਈਆਂ ਦੇ ਅੱਜ ਪਹੁੰਚ ਗਏ ਸੀ ਪਿੰਡ ਤੇ ਬਾਈਆਂ ਨਾਲ ਗੱਲਬਾਤ ਹੋ ਗਈ, ਇਹਦਾ ਕੰਮ ਕਰਨਾ ਸੀ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਤੇ ਮੋਬਾਇਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਹਾਂਜੀ। ਠੀਕ
ਜੇ ਕੋਈ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ।
ਧੰਨਵਾਦ ਜੀ।
ਠੀਕ ਹੈ।